ਹਾਂਜੀ ਜੈਨ ਦੋਸਤੋ ਮੈਂ ਹਾਂ ਮਲਕੀਤ ਹੰਸ ਤੁਸੀਂ ਦੇਖ ਰਹੇ ਹੋ ਏ ਸੀ ਆਈ ਐਸ ਮੀਡੀਆ ਨਜ਼ਰ ਹਰ ਜ਼ੁਲਮ ਪਰ ਸੋ ਦੋਸਤੋ ਤੁਸੀਂ ਦੇਖਿਆ ਹੋਵੇਗਾ ਕਿ ਪਿਛਲੇ ਦਿਨਾਂ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਸੀ ਸੋ ਦੋਸਤੋ ਉਹ ਵੀਡੀਓ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ 10 ਤੋਂ 15 ਵਿਅਕਤੀ ਦਿਨ ਦੇ ਹਾਰੇ ਇੱਕ ਘਰ ਵਿੱਚ ਜਾ ਕੇ ਦੋ ਬੱਚਿਆਂ ਨੂੰ ਅਗਵਾ ਕਰ ਲਏ ਹੁੰਦੇ ਸਨ ਪਰ ਇਸ ਵੀਡੀਓ ਦੀ ਅਸਲ ਸਚਾਈ ਹੁਣ ਸਾਹਮਣੇ ਆਈ ਹੈ ਇਹ ਵੀ ਮਸਲਾ ਦੋਨਾ ਹਸਬੰਡ ਬੀਵੀ ਦਾ ਸੀ ਪਰ ਕੁਝ ਦਿੱਕਤਾਂ ਆਉਣ ਕਾਰਨ ਇਹ ਮਸਲਾ ਫਿਲਮੀ ਸਟਾਈਲ ਦਾ ਰੂਪ ਧਾਰ ਗਿਆ ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਦਿਨ ਦਿਹਾੜੇ 10 ਤੋਂ 15 ਵਿਅਕਤੀ ਦੋ ਬੱਚਿਆਂ ਨੂੰ ਘਰ ਤੋਂ ਅਗਵਾ ਕਰਕੇ ਲੈ ਕੇ ਜਾ ਰਹੇ ਸਨ ਇਹ ਵਿਅਕਤੀ ਕੋਈ ਚੋਰ ਡਾਕੂ ਨਹੀਂ ਬਲਕਿ ਇਨ੍ਹਾਂ ਵਿਅਕਤੀਆਂ ਵਿੱਚ ਇਨ੍ਹਾਂ ਦੋਨਾਂ ਬੱਚਿਆਂ ਦਾ ਪਿਤਾ ਖੁਦ ਮੌਜੂਦ ਹੈ ਇਸ ਵੀਡੀਓ ਦੀ ਅਸਲ ਸੱਚਾਈ ਹੁਣ ਸਾਹਮਣੇ ਆਈ ਹੈ ਉਹ ਅਸੀਂ ਉਸ ਵੀਡੀਓ ਨੂੰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਧੰਨਵਾਦ ਅੱਜ ਕੀ ਨਵਾਂ ਜੀ ਤੇਰਾ ਮੇਰਾ ਨਾਂ ਜੀ ਗੁਰਵਿੰਦਰ ਕੌਰ ਹੈ ਕਿਹੜਾ ਬੇ ਵਾਹ ਤਾਰਾ ਸਿੰਘ ਕੀ ਮਸਲਾ ਕੀ ਹੈ ਜਿਹੜੀ ਇੱਕ ਕਰਜ਼ਾ ਤੇ ਗਰਜ਼ਾਸਪੁਰ ਦੇ ਲਾਗੇ ਪੈਂਦੇ ਆ ਘਰ ਦੇ ਵਿੱਚੋਂ ਬੱਚਾ ਕਿਨੇ ਸਾਡੇ ਗਵਾ ਕਰਕੇ ਲੈ ਗਏ ਇਹਦਾ ਪਰਿਵਾਰ ਦੇ ਕੀ ਮਸਲਾ ਕੀ ਸਾਮਣ ਹੈ ਵੇਖੋ ਜੀ ਮਸਲਾ ਤਾਂ ਕੋਈ ਨਹੀਂ ਘਰ ਵਿੱਚ ਕੋਈ ਨਹੀਂ ਨਗਾ ਇਹਨੂੰ ਚਲੋ ਜਿਓ ਕਹੇ ਬਰੇ ਘਰ ਵਿੱਚ ਨਿੱਕੀ ਮੋਟੀ ਹੁੰਦੀ ਵੀ ਆ ਕੋਈ ਗੱਲ ਨਹੀਂ ਅਸੀਂ ਵੀ ਗਏ ਸੀ ਮੈਂ ਕਰਕੇ ਹੱਥ ਵੀ ਜੋੜੇ ਸੀ ਪੀ ਮੈਂ ਮਾਸੀ ਆ ਚਲੋ ਮੈਂ ਤੇਰੇ ਪੈਰਾਂ ਤੇ ਮੈਂ ਉਹਦੀ ਮਾਂ ਨੂੰ ਵੀ ਆਖਿਆ ਵੀ ਮੈਂ ਤੇਰੇ ਪੈਰਾਂ ਤੇ ਚੁੰਨੀ ਲਵਣੀ ਆ ਮੈਂ ਦਿਲਪ੍ਰੀਤ ਨੂੰ ਵੀ ਆਖਿਆ ਮੈਂ ਤੇਰੇ ਪੈਰਾਂ ਤੇ ਚੁੰਨੀ ਲਵਣੀ ਆ ਘਰ ਚੱਲ ਉਹ ਕਿਸੇ ਗੱਲ ਤੇ ਨਹੀਂ ਆਈ ਇਹਨਾਂ ਅੱਡ ਵੀ ਕਰ ਛੱਡਿਆ ਸੀ ਅਸੀਂ ਅਸੀਂ ਆਖਿਆ ਵੀ ਚਲੋ ਉੱਤੇ ਉਹਲਾ ਪੋਸ਼ਨ ਤੁਸੀਂ ਲਈ ਲੋ ਤੇ ਇਹ ਕਿਸੇ ਗੱਲ ਤੇ ਨਹੀਂ ਗਈ ਆਈ ਹੁਣ ਕੀ ਕਾਰਨ ਕੀ ਬਣਿਆ ਜਿਹੜਾ ਇਹ ਸਭ ਇੱਕ ਝਗੜਾ ਜਿਹੜਾ ਹੋ ਗਿਆ ਤੇ ਇਨਸਾਫ ਦੀ ਕੀ ਮੰਗ ਕਰਦੇ ਅਨਸਾਬ ਦੀ ਇਹ ਮੰਗ ਕਰਦੇ ਆ ਅਸੀਂ ਤੇ ਆਨੇ ਆ ਕਿ ਬੱਚੇ ਵੀ ਆ ਗਏ ਤੇ ਅਸੀਂ ਇਹ ਵੀ ਇੱਥੋਂ ਤੱਕ ਵੀ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ ਅਸੀਂ ਇਹ ਅਨਸਾਬ ਚਾਉਨੇ ਅਸੀਂ ਉਹਨੂੰ ਵੀ ਨਹੀਂ ਜਾਂਦੇ ਅਸੀਂ ਵੀ ਉਹ ਨਹੀਂ ਆਨੇ ਵੀ ਦਿਲਪ੍ਰੀਤ ਵੀ ਘਰ ਆਵੇ ਅਨਸਾਬ ਚਾਉਨੇ ਆ 2 ਸਾਲ ਹੋ ਗਏ ਆ ਇਹ ਗੱਲ ਨੂੰ ਇਹਨਾਂ ਵਿੱਚ ਦੱਗ ਮੇਰਾ ਨਾਮ ਮਨਦੀਪ ਸਿੰਘ ਹੈ ਜੀ ਕਿਹੜਾ ਪਿੰਡ ਦਾ ਸਾਡਾ ਨਵਾਂ ਪਿੰਡ ਫਤਿਹਪੁਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਏਜੀ ਨਾਲ ਵਾਇਰਲ ਹੋ ਗਈ ਆ ਜਿਹੜੀ ਕਿ ਉਜੇ ਉਹ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਕਿੱਡ ਗਰਦਾਸਪੁਰ ਦੇ ਲੱਗੇ ਜਾਂਦੇ ਆ ਜੀ ਤੇ ਬੱਚੇ ਨੂੰ ਜੋ ਕਿ ਉੱਥੋਂ ਗਵਾਹ ਕਰਕੇ ਲੈ ਜਾਂਦੇ ਨੇ ਕੀ ਮਸਲਾ ਕੀ ਇਹ ਸਰਾ ਜੀ ਕਿਤੇ ਕਿਸ ਤਰ੍ਹਾਂ ਇਹ ਵਾਰ ਬਤਾ ਨਹੀਂ ਜੀ ਬੱਚੇ ਨੂੰ ਗਵਾਹ ਕਰਕੇ ਨਹੀਂ ਲੈ ਕੇ ਆਈ ਮੇਰਾ ਮੇਰੀ ਵਾਈਫ ਦੇ ਨਾਲ ਡਿਸਪੂਰ ਚੱਲਦਾ 2 ਸਾਲ ਹੋ ਗਏ ਇੱਥੋਂ ਗਈ ਆ ਰੋਟਸ ਕੇ ਹੋ ਕਰਾਂ ਤੁਹਾਨੂੰ ਨਾਂ ਤੋਂ ਮੇਰੇ ਬੱਚੇ ਨੂੰ ਮਿਲਨ ਦਿੱਤਾ ਜਾਂਦਾ ਉੱਥੇ ਤੇ ਨਾ ਹੀ ਮੈਨੂੰ ਘਰ ਦੇ ਜਦੋਂ ਮੈਂ ਜਾਂਦਾ ਵਾਂ ਹਰ ਵਾਰੀ ਇਥੇ ਮੈਂ ਬਹੁਤ ਪੰਚਾਇਤਾਂ ਵਿੱਚ ਇਕੱਠਿਆਂ ਕੀਤੇ ਗਿਆ ਬੜਾ ਕੁਝ ਕੀਤਾ ਉਹਨਾਂ ਨੂੰ ਹੱਥ ਤਰਲੇ ਜੋੜੇ ਆ ਕਿ ਮੇਰੇ ਕਮ ਸੇ ਕਾ ਮੇਰੇ ਬੱਚਾ ਨਾਲ ਨਾ ਮੈਨੂੰ ਫੋਨ ਤੇ ਗੱਲ ਕਰਾਈ ਜਾਂਦੀ ਆ ਕੋਰਟ ਦੇ ਵਿੱਚ ਵੀ ਜੱਜ ਨੇ ਵੀ ਕਹੇ ਕਿ ਇਹਨਾਂ ਦੀ ਬੱਚਾ ਨਾਲ ਫੋਨ ਤੇ ਗੱਲ ਕਰਾਇਆ ਕਰੋ ਵੀਡੀਓ ਕਾਲ ਕਰਾਇਆ ਕਰੋ ਉਹਦੇ ਬਾजूद ਦੇ ਨਾਲ ਮੇਰਾ ਕੋਈ ਗੱਲ ਨਹੀਂ ਕਰਾਉਂਦੇ ਇਹਨਾਂ ਦੀ ਤੇ ਮੈਂ ਤਾਂ ਮਤਲਬ ਕਿ ਲਾਸਟ ਵਾਰੀ 12 ਅਗਸਤ ਨੂੰ ਗਿਆ ਅੱਜ ਤੇ ਇਹਨਾਂ ਨੇ ਵੀਡੀਓ ਬਣਾ ਕੇ ਝੂਠੀਆਂ ਪਰਫਾਰਮਾਂ ਰਾਈ ਜਾਂਦੇ ਕਿ ਸਾਡੇ ਘਰ ਲੈ ਕੇ ਇਹਨਾਂ ਦੇ ਘਰ ਪਿਛਲੀ 12 ਅਗਸਤ ਦੀ ਵੀਡੀਓ ਵੇਖੋ ਜਿਸ ਦਿਨ ਮੈਂ ਗਿਆ ਨਾ ਦੇ ਘਰੇ ਮੈਂ ਨਾ ਘਰ ਗਿਆ ਬੱਚੇ ਨੂੰ ਮੇਰੀ 사ਸ ਨੇ ਮੈਨੂੰ ਤੋਹੀਨ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਮੈਂ ਉੱਥੇ ਜਦੋਂ ਵਾਪਸ ਆਇਆ ਇਹਨੇ ਤੇ ਪਿੰਡ ਦੇ ਸਰਪੰਚ ਕੋਲ ਵੀ ਗਿਆ ਕਿ ਮੈਨੂੰ ਮਿਲਣ ਨਹੀਂ ਦਿੰਦੇ ਉਹਨੇ ਚਿਰ ਜਦੋਂ ਮੈਂ ਉੱਥੇ ਮਿਲ ਕੇ ਵਾਪਸ ਨਿਕਲਿਆ ਵਾ ਮੇਰਾ ਸਾਲਾ ਕੁਝ ਲੈ ਕੇ ਗੁੰਡੇ ਨਾਲ ਮੇਰੇ ਤੇ ਉੱਥੇ ਮੇਰੇ ਗਲ ਪੈ ਗਿਆ ਵਾ ਤੇ ਰਸਤੇ ਦੇ ਵਿੱਚ ਆ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਨਾ ਮੇਰੀ ਗੱਡੀ ਵੀ ਭੰਨੀ ਆ ਤੇ ਨਾਲ ਹੀ ਇਹਨਾਂ ਨੇ ਮੇਰੇ ਉੱਥੇ ਮਾਰਕਟਾਈ ਕੀਤੀ ਆ ਮੈਂ ਤਾਂ ਫਿਰ ਆਪਣਾ ਇੱਕ ਮਿੰਟ ਜੀ ਮੈਨੂੰ ਫੋਨ ਆਨ ਕਰ ਲ ਦੋ ਉਸ ਦਿਨ ਉਹਨਾਂ ਨੇ ਦਰਖਾਸਤ ਵੀ ਦਿੱਤੀ ਸੀ ਕਿ ਮੈਨੂੰ ਇਹ ਧੱਕਾ ਕਰਦੇ ਮੇਰੇ ਨਾਲ ਚਲੋ ਫਿਰ ਵੀ ਫਿਰ ਵੀ ਮੇਰੀ ਸੁਣਵਾਈ ਨਹੀਂ ਮੈਂ ਤਾਂ ਫਿਰ ਆਪਣਾ ਮੈਂ ਕਹਾਂ ਗਿਆ ਕਿ ਮੈਂ ਕਹਾਂ ਚਲੋ ਸਾਰਿਆਂ ਨੇ ਕਹਾਂ ਕਿ ਆਪਾਂ ਵੈਬ ਵਈਆ ਕਰ ਗਿਆ ਪਰ ਨਾ ਵਧੀਏ ਜੇ ਰਗੇ ਇਹਨਾਂ ਨੂੰ ਇਹਨਾਂ ਦੇ ਜਿਹੜੇ ਬੱਚਿਆਂ ਦੀ ਗੱਲ ਕਰੀ ਜਾ ਰਹੀ ਆ ਜੀ ਬੱਚੇ ਤਾਂ ਮੇਰੇ ਕੋਲ ਹੀ ਛੱਡ ਕੇ ਗਏ ਇੱਥੇ ਮੈਂ ਇਹਨਾਂ ਦੇ ਕੋਲ ਬੱਚੇ ਇਹਨਾਂ ਨੂੰ ਮਲਾਉਣ ਵਾਸਤੇ ਲੈ ਆ ਗਿਆ ਜਿੱਥੇ ਨਾ ਮੇਰੇ ਤੋਂ ਬੱਚੇ ਖੋਲੇ ਸਕੋ ਤੇ ਮੈਨੂੰ ਉਹ ਤੋਂ ਬਾਅਦ ਚਾਹ ਨਹੀਂ ਦਿੱਤਾ ਫਿਰ ਬੱਚਿਆਂ ਨੂੰ ਮੈਂ ਜਿਹੜਾ ਵੱਡਾ ਬੱਚਾ ਵਾ ਉਹ ਇੱਥੇ ਮੈਂ ਇਹਦੀ ਸੈਕੰਡ ਹਾਰ ਸਕੂਲ ਦੇ ਵਿੱਚ ਪੜਦਾ ਹੈ ਏ ਜਾ ਰਹੀ ਆ ਦਸੰਬਰ 2023 ਨੂੰ 24 ਤਰੀਕ ਨੂੰ ਤੇ ਬੱਚੇ ਦੀ ਐਡਮਿਸ਼ਨ ਚੱਲਣ ਦੇ ਈਪ੍ਰੈਲ ਦੀ ਬੱਚਾ ਸਕੂਲ ਵੀ ਕਿਵੇਂ ਜਾਂ ਪੜਨ ਦਿਆ ਹੈ ਜਾ ਕੇ ਚੱਕ ਕੇ ਕਰ ਸਕਦੇ ਕੋਈ ਵੀ ਉਸ ਤੋਂ ਬਾਅਦ ਇਹਨਾਂ ਨੇ 5 ਜਨਵਰੀ ਨੂੰ ਮੈਂ ਇਹਨਾਂ ਦੇ ਘਰੇ ਉੱਥੇ ਵਿਆਹ ਨੂੰ ਲੈਣ ਵਾਸਤੇ ਇਹਨਾਂ ਨੇ ਮੈਨੂੰ ਮੇਰੇ ਕੋਲ ਬੱਚੇ ਖੋਲੇ ਤੇ ਮੈਨੂੰ ਬਾਹਰ ਕਰ ਦਿੱਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਵੀ ਸਾਡੇ ਬੜੀਆਂ ਪੰਚਾਇਤਾਂ ਗਈਆਂ ਬੜਾ ਕੁਝ ਗਿਆ ਤੇ ਇਹਨਾਂ ਨੂੰ ਮੈਂ ਇਹ ਵੀ ਨਹੀਂ ਤੱਕ ਵੀ ਕਹਿੰਦਾ ਅੱਜ ਪ੍ਰਸ਼ਾਸਨ ਨੇ ਪ੍ਰਸ਼ਾਸਨ ਅੱਜ ਮੇਰੇ ਤੇ ਕਾਰਵਾਈ ਕਰਨ ਦਿਆ ਵਾ ਇਹ ਵੀ ਅਗੇ ਕਿ ਮੈਂ ਮੈਡਮ ਪਲਵਿੰਦਰ ਜੀ ਰਕੌਰ ਜਿਹੜੇ ਐਸਐਸਪੀ ਉਥੋਂ ਦੇ ਗਰਦਾਸਪੁਰ ਉਥੇ ਮੈਂ ਆਪਣੀ ਇੱਕ ਅਰਜੀ ਵੀ ਦਿੱਤੀ ਆ ਕਿ ਮੇਰਾ ਕਮ ਸੇ ਕਮ ਮੇਰੇ ਬੱਚਿਆਂ ਨਾਲ ਸਾਡਾ ਵਿਵਹਾਰ ਕਰਾਇਆ ਜਾਵੇ ਸਾਨੂੰ ਬੱਚਿਆਂ ਨੂੰ ਮਿਲ ਦਿੱਤਾ ਜਾਵੇ ਇਹਨਾਂ ਨੇ ਉਥੇ ਵੀ ਕੋਈ ਉਹਦੀ ਕੋਈ ਵੀ ਨਹੀਂ ਸੁਣਵਾਈ ਕੀਤੀ ਵੀ ਕਹਿੰਦੇ ਕਿ ਨਹੀਂ ਅਸੀਂ ਨਹੀਂ ਮਿਲਾਂਗੇ ਹੋਰ ਚਾਹੀ ਮਿਲਾਂਗੇ ਫਰਾਨੇ ਥਾਂ ਦੇ ਕਰਦੇ ਆ ਕਿਤੇ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ ਵੀ ਜਦੋਂ ਤੁਹਾਡਾ ਫੋਟ ਮਾਰ ਦਿੱਤੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹ ਲਗਾਵਾ ਜੀ ਕਾਰਵਾਈ ਇਹ ਕਾਰਵਾਈ ਦਸਨਵਾਈ ਨਹੀਂ ਸਾਡੀ ਕਿਤੇ ਵੀ ਅਜੇ ਉਹਨਾਂ ਨੇ ਕਿਹਾ ਸੀ ਚਲੋ ਫਿਰ ਵਿੱਚੇ ਵੀ ਗੱਲ ਇਹ ਕਹੇ ਸੀ ਚਲੋ ਮੰਨ ਲਓ ਕਿ ਛੋਟਾ ਤੁਸੀਂ ਆਪ ਭੇਜੋ ਨਾ ਹੀ ਤੁਹਾਡਾ ਮਸਲਾ ਗਾਹ ਵਦੇ ਨਾ ਹੀ ਵਦੇ ਵੀ ਤੇ ਮੈਰਿਜ ਵਿੱਚ ਕਿੰਨਾ ਚਿਰ ਹੋ ਗਿਆ ਤੇ ਮੈਰਿਜ ਮੇਰੀ ਫਰਵਰੀ 2017 ਚ ਹੋਈ ਹੈ ਜੀ ਵਾਈਸਰ ਜੀ ਨਾਲ ਉਹਨਾਂ ਦਿਲਪੀਤ ਕੌਰ ਆ ਜੀ ਇਸ ਦੇ ਵਿੱਚ ਬਾਹਰ ਵੀ ਗਏ ਨੇ ਹਾਂ ਜੀ ਮੈਂ ਤੇ 2019 ਦੇ ਫਰਵਰੀ ਚੋਂ ਬਾਹਰ ਭੇਜਿਆ ਜੀ ਹਾਂ ਜੀ ਮੇਰੇ ਕੋਲ ਆ ਜੀ ਆ ਵੇਖੋ ਪ੍ਰੂਫ ਸਾਰੇ ਆਹ ਦਾ ਵੀਜ਼ਾ ਵਾ ਆ ਤੁਸੀਂ ਚੈੱਕ ਕਰ ਸਕਦੇ ਸੀ ਆਫਰ ਲੈਟਰ ਦਾ ਕਿ ਜੋ ਵੀ ਹੈਗਾ ਜਿੰਨਾ ਦਾ ਵੀਜ਼ਾ ਹੈ ਜਦੋਂ ਇਹ ਗਏ ਨੇ ਬਾਹਰ ਜਦੋਂ ਵੀਜ਼ਾ ਲਗਾ ਕੇ ਉਹਦੇ ਬੱਚੇ ਤੁਹਾਡੇ ਕੋਲ ਹਾਂਜੀ ਜੀ ਇੱਥੇ ਬੱਚਾ ਛੱਡ ਕੇ ਚਲੇ ਗਏ ਸੀ ਉਦੋਂ ਤੇ 6 ਮਹੀਨੇ ਬਾਅਦ ਉਹ ਤੋਂ ਵਾਪਸ ਆ ਗਈ ਹੈ ਸਰ ਇਹ ਕਹਿੰਦੀ ਆ ਕਿ ਇੱਥੇ ਸੈਟਿੰਗ ਨਹੀਂ ਹੈਗੀ ਵੀ ਆਪਾਂ ਕੈਨੇਡਾ ਜਾਣਾ ਹੁਣ ਇਹ ਜਦੋਂ ਗਈ ਦੋ ਜ ਲੜਾਈ ਇਸ ਟਾਈਮ ਦੀ ਇਹ ਵੀ ਹੈਗੀ ਆ ਕਿ ਆਜ ਦੀ ਕੈਨੇਡਾ ਦੀ ਰਿਫਿਊਜ਼ਲ ਹੈ ਜੀ ਨਵੰਬਰ ਆਪਣੇ 2023 ਦੇ ਵਿੱਚ ਅਸੀਂ ਸਤੰਬਰ ਜਾ ਅਪਲਾਈ ਕੀਤਾ ਸੀ ਵੀਜ਼ਾ ਜਿਹਦੇ ਦਿਨ ਦੀ ਆਈ ਉਸ ਦਿਨ ਦੀ ਇਹਨੇ ਘਰ ਤੇ ਕਲੇ ਪਾਈ ਆ ਤੇ ਸਰ ਮੈਂ ਤਾਂ ਅੱਗੇ ਅੱਗੇ ਵੀ ਆਪਣਾ ਜੋ ਵੀ ਹੈਗਾ ਆ ਉਹਦਾ ਵੇਜ ਵਟ ਕੇ ਤੇ ਲਾਇਆ ਵਾ ਹੁਣ ਵੀ ਮੈਂ ਆ ਜਦੋਂ ਕੈਨੇਡਾ ਦੀ ਰਿਫਿਊਜ਼ ਲਾਈ ਆ ਸਰ ਉਦੋਂ ਮੇਰਾ ਫੇਰ ਨੁਕਸਾਨ ਹੋਇਆ ਹੁਣ ਵੀ ਵਾਰ-ਵਾਰ ਮੈਨੂੰ ਬਾਹਰ ਘਾਦੋ ਮੇਰੇ ਭਰਾ ਨੂੰ ਬਾਹਰ ਕਲਾਓ ਤੇ ਮੈਂ ਕਿੰਨੇ ਕੇ ਪੈਸੇ ਲਾਈ ਜਾਵਾਂ ਇਹਨਾਂ ਦੇ ਉੱਤੇ ਕਿੰਨਾ ਕੇ ਪੈਸਾ ਲੱਗਿਆ ਉਹ ਘਰ ਤੋਂ ਘਾੜ ਮੇਰਾ 24-25 ਲੱਖ ਰੁਪਏ ਨਾਲ ਤਾਂ ਲੱਗ ਗਿਆ ਬਾਹਰ ਘਾੜਾ ਹਾਂਜੀ ਤੇ ਜ਼ਮੀਨ ਕਿਹਨੇ ਕਰੇ ਜ਼ਮੀਨ ਮੇਰੇ ਕੋਲ ਜੀ ਹੈਗੀ ਆ ਆਪਣੇ ਵਿਚਾਰੇ ਜੋਗੀ 8-10 ਕਿੱਲੇ ਤਾਂ ਉਹਨਾਂ ਦੇ ਬੱਚੇ ਨੇ ਉਹ ਤੁਹਾਡੇ ਕੋਲ ਹਾਂਜੀ ਮੇਰੇ ਕੋਲੇ ਨਹੀਂ ਜੀ ਹੁਣ ਐ ਵਕਤ ਮੇਰੇ ਕੋਲਾ ਜੀ ਹਾਂਜੀ ਕੋਈ ਵੀ ਇਨਸਾਫ ਦੀ ਕੀ ਮੰਗ ਸਕਦੇ ਜੀ ਮੈਂ ਇਨਸਾਫ ਦੀ ਮੰਗ ਕਰਦਾ ਹਾਂ ਕਿ ਉਹ ਝੂਠੀਆਂ ਪਰਵਾਹਾਂ ਤਾਂ ਬਜੇ ਜਾਵੇ ਪੁਲਸ ਬੇਜਕ ਸਾਰੀ ਜਿੰਨੀ ਵੀ ਹੈਗੀ ਇਨਕੁਆਇਰੀ ਕਰਕੇ ਜੇਕਰ ਮੈਂ ਦੋਸ਼ੀ ਹਾਂ ਤਾਂ ਮੈਨੂੰ ਦੇਣ ਸਜ਼ਾ ਪਰ ਮੇਰਾ ਤੇ ਇਹ ਹੈਗਾ ਕਿ ਜੇ ਮੈਂ ਠੀਕ ਹ ਮੇਰਾ ਤਰੀਕਾ ਉਹ ਗਲਤ ਹੋ ਸਕਦਾ ਬਨੋ ਉਸ ਦੇ ਲਿਆਉਂਦਾ ਪਰ ਮੇਰੀ ਸੁਣਮਾਈ ਵੀ ਨਹੀਂ ਕਿਤੇ ਹੋਈ ਅਜੇ ਤੱਕ ਜਿਹੜੀ ਵੀਡੀਓ ਹੈ ਲੈ ਇਹ ਤੁਹਾਡੇ ਨਾਲ ਬੱਚੇ ਕਿ ਕਹਿੰਦੇ ਹਾਂ ਜੀ ਮੇਰੇ ਕੋਲੇ ਜੀ ਬੱਚੇ ਮੈਂ ਲੈ ਕੇ ਆਂ ਜੀ ਜਿਹੜੇ ਵਿਅਕਤੀ ਤੁਹਾਡੇ ਨਾਲ ਕੋਈ ਗਏ ਆ ਨਹੀਂ ਜੀ ਕੋਈ ਨਹੀਂ ਜੇ ਉਹ ਸਿੰਪਲ ਲੱਗੇ ਹਾਂਜੀ ਇਹ ਵੀਡੀਓ ਜਿਹੜੀ ਬਿਲਕੁਲ ਝੂਠੀ ਹੈ ਜੋ ਚਲੋ ਜੋ ਝੂਠੀ ਆ ਸੱਚੀ ਆ ਚਲ ਵੀਡੀਓ ਵਿੱਚ ਜੋ ਵੀ ਹੈਗਾ ਠੀਕ ਆ ਤੇ ਇਹਨਾਂ ਨੇ ਤਾਂ ਪਰ ਇਦਾਂ ਦਾ ਕੋਈ ਨਹੀਂ ਹੈਗਾ ਜਿਹੜੀ ਪਹਿਲੀਆਂ ਵੀਡੀਓ ਕੱਢ ਕੇ ਨਾ ਕਰ ਸੀਸੀਟੀਵੀ ਲੱਗੇ ਪਹਿਲੀ ਵੀਡੀਓ ਕੌਣ ਜਿੱਦਣ ਹੱਥ ਜੋੜ ਕੇ ਨਾ ਬੂਹੇ ਖਲੋਂਦੇ ਰਹੇ ਮੈਂ ਕੱਲਾ ਜਾਂਦ ਰਿਹਾ ਕਿਸੇ ਨੂੰ ਨਾਲ ਨੂੰ ਨਹੀਂ ਖੜਦਾ ਰਿਹਾ ਜੀ ਕੋਈ ਕਿਹੜੇ ਕਹਿੰਦੇ ਕੋਈ ਵੀਡੀਓ ਹੈਗੀ ਜਿਹੜੀ ਫੁੱਟ ਮਾਰੋ ਜੀ ਹਾਂਜੀ ਆ ਵੇਖੋ ਜੀ ਹਾਂਜੀ ਆ ਤੁਹਾਨੂੰ ਦਿਖਾ ਦਿੰਦਾ ਜੀ ਗਾ ਗੁਰੇ ਹਲੋ ਕੋਈ ਗੱਡੀ ਉਹ ਦੇ ਵਿੱਚ ਗੱਡੀ ਭੰਨੇ ਨਾਲ ਹੀ ਇਹਨਾਂ ਨੇ ਕਿ ਉਹ ਵੀਡੀਓ ਜਿਹੜੀ ਤੁਹਾਡੇ ਘਟ ਮਾਰ ਗਈ ਸੀ ਕਰਨ ਕੀ ਹੈ ਜੇ ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ ਸਰ ਸੱਸ ਮੇਰੀ ਪੁਲਿਸ ਚਾ ਜੀ ਉਹ ਸਾਰੇ ਥਾਵਾਂ ਤੇ ਉਹਦਾ ਜਾਣ ਪਛਾਣ ਅਸ ਕਿੰਨੀ ਵੀ ਹੈਗੀ ਆ ਤਾਂ ਸਰ ਕੋਈ ਵੀ ਮੇਰੀ ਕਾਰਵਾਈ ਦੀ ਤਾਂ ਨਹੀਂ ਹੋ ਰਹੀ ਵੀ ਹੁਣ ਮੰਗ ਕੀ ਕਰਦੇ ਪਰ ਮੈਂ ਇਨਸਾਫ ਦੀ ਮੰਗ ਕਰਦਾ ਜੀ ਮੈਂ ਹੁਣ ਜੋ ਵੀ ਹੈਗਾ ਮੈਂ ਬੱਚੇ ਨਹੀਂ ਆਪਣੇ ਦੇ ਸਕਦਾ ਜੇਕਰ ਮੈਨੂੰ ਕੋਈ ਤੰਗ ਕਰੂਗੀ ਮੈਂ ਆਪਣੇ ਬੱਚੇ ਸਵੇ ਸੂਸਾਈਡ ਕਰ ਲੈਣੀ ਆ ਪਰ ਮੈਂ ਬੱਚੇ ਨਹੀਂ ਦੇਣੇ ਜੀ ਮੇਰੇ ਬੱਚੇ ਆ ਉਹਨਾਂ ਨੂੰ ਮੈਨੂੰ ਮਿਲਣੇ ਦਿੱਤਾ ਜਾਂ ਨਾਮ ਇਹਦਾ ਫੋਨ ਕੀਤਾ ਨਾ ਕਿਸੇ ਵੀ ਗੱਲ ਤੇ ਨਹੀਂ ਆ ਰਹੇ ਵੀ ਨਾ ਕੋਰ ਦੇ ਵਿੱਚ ਕਦੀ ਇਹਨਾਂ ਨੇ ਬੱਚੇ ਲੈ ਗਏ ਨਾ ਕਦੀ ਕਿਤੇ ਲੈ ਗਏ ਪਰ ਸਾਰੇ ਮੇਰੇ ਪਿੰਡ ਦੇ ਰਿਸ਼ਤੇਦਾਰਾਂ ਮੇਰੀ ਮਾਸੀ ਜਾਂ ਸਰਪੰਚ ਕਿਹੜਾ ਬੰਦਾ ਜਿਨ੍ਹਾਂ ਨੇ ਇਹਨਾਂ ਦੇ ਤਰਲੇ ਨਹੀਂ ਕੱਡੇ ਵੀ ਪਰ ਕੋਈ ਗੱਲ ਨਹੀਂ ਕਰਾ ਰਹੇ ਵੀ ਸਰਪੰਚ ਕੀ ਨਾਮ ਆਪਣਾ ਮੇਰਾ ਨਾਮ ਬਲਜੀਤ ਸਿੰਘ ਕਿਹੜਾ ਪਿੰਡੋਂ ਫਤਿਹਪੁਰ ਤੋਂ ਜੀ ਸਰਪੰਚ ਜਿਹੜੇ ਮਸਲਾ ਤੁਹਾਡੇ ਪਿੰਡ ਦਾ ਚੱਲ ਰਿਹਾ ਹੈ ਕਿ ਪਿੰਡ ਗੁਰਦਾਸਪੁਰ ਦੀ ਇੱਕ ਵੀਡੀਓ ਦੇ ਵਾਇਰਲ ਹੋ ਗਈ ਜਿਵੇਂ ਇੱਕ ਬਾਪ ਆਪਣੇ ਬੱਚਿਆਂ ਨੂੰ ਮਿਲ ਲਗਿਆ ਸੀਗਾ ਪਰ ਉਹ ਪਰਿਵਾਰ ਦਾ ਕਹਿਣਾ ਕਿ ਇਹਨਾਂ ਨੂੰ ਰੋਗਵਾ ਕੀਤਾ ਕਿ ਨਾ ਮੰਨ ਲਾ ਕੀ ਇਹ ਪੂਰਾ ਜੀ ਇਹ ਦੇਖੋ ਜੀ ਉਹ ਤਾਂ ਬਹੁਤ ਲੰਮੀ ਕਹਾਣੀ ਆ ਜੇ ਜਦਾ ਸਾਰੀ ਦੱਸੀਏ ਤਾਂ ਬਹੁਤ ਲੰਮੀ ਹੋ ਜਾਊਗੀ ਮੈਂ ਤਾਂ ਛੋਟਾ ਦਾ ਲੰਬਾ ਸਕਦਾ ਹੈ ਇਹਦਾ ਜਿਹੜਾ ਹੀ ਵਿਆਹ ਜਦੋਂ ਵਿਆਹ ਹੋਇਆ ਹੈ ਵਿਆਹ ਤੋਂ ਬਾਅਦ ਬੇਬੀ ਹੋ ਗਿਆ ਬੇਬੀ ਦਾ ਹੋਣ ਦੇ ਸਾਰੀ ਇਹਨਾਂ ਲੜਾਈ ਝਗੜਾ ਦਿਲਪ੍ਰੀਤ ਨੇ ਲੜਾਈ ਝਗੜਾ ਰੱਖ ਲਿਆ ਵੀ ਮੈਨੂੰ ਬਾਹਰ ਘਲਾਓ ਹਾਲੀ ਬੇਬੀ ਸ਼ਿਆਮ ਨੇ ਨਾ ਨਾ ਨਹੀਂ ਹੋਇਆ ਤੇ ਇਹਨੂੰ ਆਸਟ੍ਰੇਲੀਆ ਭੇਜਿਆ ਅਲਜੀਰੀਆ ਜਾ ਕੇ ਉੱਥੇ ਵਰਕ ਪਰਮਿਟ ਵੀ ਦਵਾਇਆ 6 ਮਹੀਨੇ ਬਾਅਦਾਂ ਦੀ ਵੀ ਮੈਂ ਵਾਪਸ ਆਣਾ ਫਿਰ ਵਾਪਸ ਵੀ ਆ ਗਈ ਆਣ ਕੇ ਆਉਂਦੇ ਆਣ ਕੇ ਫੇਰ ਲੜਾਈ ਬਾਰੀ ਵੀ ਮੈਨੂੰ ਜਿਹੜੀ ਮੈਂ ਕੈਨੇਡਾ ਜਾਣਾ ਜੀ ਮੈਂ ਬਾਹਰ ਅਲਜੀਰੀਆ ਨਹੀਂ ਜਾਣਾ ਮੈਂ ਪੱਕੇ ਨਹੀਂ ਜਾਣਾ ਕੁਝ ਨਹੀਂ ਹੋਣਾ ਸਭ ਕੁਝ ਕਰਕੇ ਫਿਰ ਇਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਅਸੀਂ ਅਫਰ ਡੀਪਲੀ ਬਰੋ ਲੈ ਜਾਨੇ ਆ ਤੇ ਅਲਜੀਰੀਆ ਦਾ ਵੀਜ਼ਾ ਅਗਰ ਕੈਨੇਡਾ ਦਾ ਵੀਜ਼ਾ ਅਪਲਾਈ ਕਰ ਦਿੰਦੇ ਆ ਫਿਰ ਅਪਲਾਈ ਕੀਤਾ ਜੀ ਬਲਾਈ ਕਰਨ ਤੋਂ ਬਾਅਦ ਚੰਗੀ ਬਣੀ ਵਸੀ ਇਥੇ ਰਹਿੰਦੀ ਰਹੀ ਆ ਜਦੋਂ ਉਹਦੀ ਰਿਫਿਊਜ਼ਲ ਆ ਗਈ ਜਦੋਂ ਰਿਫਿਊਜ਼ਲ ਆ ਗਈ ਇਹਨੇ ਫੇਰ ਤੰਗ ਕਰਨਾ ਸ਼ੁਰੂ ਕਰਤਾ ਇਹਨੇ ਆਪਦੀ ਮਾਂ ਨੂੰ ਖਾਦ ਕੇ ਟੈਲੀਫੋਨ ਕਰਕੇ ਆਪਦੇ ਭਰਾ ਨੂੰ ਖਾਦਦਾ ਵੀ ਮੈਨੂੰ ਫੋਟ ਬਣਾ ਮਾਰ ਕਰਦੇ ਆ ਤੇ ਮੈਨੂੰ ਮੈਂ ਜੀ ਮੈਂ ਹੀ ਜਿਹੜਾ ਉਹ ਉਸ ਦਿਨ ਇਹਨੇ ਭਰਾ ਦੇ ਨੂੰ ਖਬਰਦ ਕੀਤਾ ਵੀ ਤੂੰ ਲੈ ਜਾ ਭਈ ਇਹ ਲੜਦੀ ਆ ਔਰ ਉਹ ਜਿਹੜੇ ਵੀ ਬੱਚੇ ਦਾ ਜਿਹੜੀ ਮਨਦੀਪ ਦੇ ਬੋਲ ਸੀ ਅਗਲੇ ਦਿਨ ਕਹਿੰਦੇ ਸਾਨੂੰ ਬੱਚੇ ਦੇ ਕੇ ਜਾਓ ਫਿਰ ਮੈਂ ਜਾ ਕੇ ਬੱਚੇ ਦੇ ਗਿਆ ਨਰਮਨਦੀਪ ਗਿਆ ਅਸੀਂ ਜਾ ਕੇ ਬੱਚੇ ਨੂੰ ਦੇ ਕੇ ਆਏ ਆ ਫਿਰ ਉਹ ਕਹਿੰਦੇ ਹੋਰ ਤੁਸੀਂ ਜਿਹੜਾ ਇਹ ਮੇਰੇ ਮੁੰਡੇ ਨੂੰ ਦੂਰ ਰਹੇ ਉਹਦੇ ਵਾਸਤੇ ਪੈਸੇ ਲਾਓ ਤੇ ਵੀਜ਼ਾ ਦਵਾਓ ਅਸੀਂ ਹਾਂ ਕਰਕੇ ਅੱਗੇ ਵੀ ਕਰਾਵਾਂਗੇ ਕਿ ਜਦੋਂ ਮਨਦੀਪ ਨਾਲ ਗੱਲ ਕੀਤੀ ਮਨਦੀਪ ਸਿੰਘ ਦਾ ਮੇਰੇ ਕੋਲ ਪੈਸੇ ਕੋ ਨਹੀਂ ਹੈ ਕਿ ਮੈਂ ਤਾਂ ਸਾਰਾ ਲੱਟਿਆ ਗਿਆ 50 ਲੱਖ ਰੁਪਏ ਦੇ ਲੱਗੇ ਮਨੇ ਤਾਂ ਇਧਰ ਉਧਰ ਲੱਗਦੇ ਉੱਤੇ ਲੱਗ ਗਿਆ ਉਹ ਬੈਰੀ ਵਿੱਚ ਨਾਲ ਹੀ ਰਹਿ ਗਈ ਆ ਫਿਰ ਕਿੰਨੇ ਨੇ ਇਹਦੀ ਸੱਸ ਕਹਿੰਦੀ ਪਹਿਲੀ ਵਿੱਚੋਂ ਪਰ ਮੇਰਾ ਮੁੰਡਾ ਬਾਹਰ ਘਲਾਓ ਨਹੀਂ ਦੁਫੇਰੀ ਚਾਰ ਜਰੋਗੀ ਤੇ ਫੇਰੀ ਹੀ ਕੁੜੀ ਨੂੰ ਕਲਾਵਾਗੇ ਉਦੋਂ ਤੇਜ ਦੇ ਵਿੱਚ ਜੋਂ ਮੁੰਡੇ ਇਹ ਵਾਪਸ ਨਹੀਂ ਆਏ ਬਾਅਦ ਵਿੱਚ ਸਾਡੇ ਜਿਹੜੇ ਐਮਐਲਏ ਦੇ ਸਾਫਾ ਬਾਣਾ ਸਾਹਿਬ ਉਹਦੇ ਨਾਲ ਤਾਲਮਿਲ ਕਰਕੇ ਅਸੀਂ ਫੇਰ ਸਮਝੌਤੇ ਦੀ ਕੋਸ਼ਿਸ਼ ਕੀਤੀ ਸਮਝੌਤੇ ਤੋਂ ਸੁਣਦਾ ਹੋਇਆ ਨਹੀਂ ਜੀ ਇਹਨੇ ਇੱਕ ਛਤਰ ਲਖਰੀ ਵੀ ਮੇਰੇ ਬੱਚੇ ਨੂੰ ਦੇ ਕੇ ਜਾਓ ਬਤੇ ਹੀ ਦੇਤੇ ਕਰੀ ਦੇਤੇ ਜਿੱਦਨ ਗਏ ਬਤੇ ਦਿਨ ਗਏ 10 25000 ਰੁਪਏ ਲੈਣਾ ਨਾ ਕਪੜੇ ਬਣਾਉਣੇ ਆ ਮੈਂ ਇਹਨਾਂ ਦੀ ਇੱਥੇ ਵਿੱਚ ਸ਼ਾਮਲ ਗੱਲ ਇਹ ਵੀ ਕਰ ਰਹੇ ਜਾਂਦੇ ਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ ਸਾਹਿਬ ਅਕੀਬ ਖਾਦੋ ਮਗਰ ਦੇ ਵੀ ਜੋ ਵੀ ਜੋ ਵੀ ਕੁਝ ਹੋਇਆ ਜਾਂ ਜੋ ਸਾਡੇ ਥਰੂ ਜੋ ਸਾਡੇ ਸਾਹਮਣੇ ਹੋਇਆ ਉਹ ਤੋਂ ਥੋੜੀਆਂ ਪਰਜਾਇਦਾ ਸਾਰਿਆਂ ਦੇ ਹੋਇਆ ਹੈ ਸਾਰਿਆਂ ਨੂੰ ਲਾਲ ਲੈ ਕੇ ਭਾਵੇਂ ਭਾਵੇਂ ਆਪ ਦੀ ਤਰਫੋਂ ਕੋਈ ਐਲ ਖੁਲੀ ਖੁਲੀ ਪੰਚਾਇਤ ਬਾਕੇ ਜਿਹਦਾ ਵੀ ਕਸੂਰ ਆ ਉਹ ਉੱਤੇ ਕਰਦੇ ਕਰੋ ਤੇ ਪਰ ਇਹ ਕਰ ਇਹਦੀ ਸ਼ਾਸਕਾਰੇ ਮੰਦੀ ਵੀ ਦੀ ਤੇ ਸਾਦਾ ਘਰ ਜਿਹੜਾ ਉਹ ਬਸ ਸਕਦਾ ਮੇਰਾ ਨਾਂ ਭਾਜੀ ਗੁਰਪ੍ਰੀਤ ਸਿੰਘ ਹੈ। ਇੱਕ ਵੀਡੀਓ ਐਲਬੜੀ ਤੇਜੀ ਨਾਲ ਹੁੰਦੀ ਹੈ ਪਿੰਡ ਸਾਧੂ ਚੱਕ ਦੀ ਹੈ ਕਿ ਜਿੱਦੇ ਕੋਈ ਨੌਜਵਾਨਾਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਭੰਨ ਤੋੜ ਕਰਕੇ ਬੱਚੇ ਅਗਵਾ ਕੀਤੇ ਗਏ। ਹਾਂਜੀ। ਪੂਰਾ ਮਾਮਲਾ ਕੀ ਹੈ ਜੀ ਜ਼ਰਾ? ਮਾਮਲਾ ਹੈ ਜੀ ਇਹ ਮੇਰਾ ਦੋਸਤ ਹੈ ਬਚਪਨ ਦੇ ਹੀ ਦੋਸਤਾਂ ਦੋਵੇਂ। ਇਹਦਾ ਜਦੋਂ ਵਿਆਹ ਆਇਆ ਜੀ ਉਸ ਤੋਂ ਬਾਅਦ ਆ ਦੀ ਵਾਈਫ ਜਦੋਂ ਨੇ ਆਸਟ੍ਰੇਲੀਆ ਭੇਜੀ ਹੈ। ਆਸਟ੍ਰੇਲੀਆ ਜਾ ਕੇ ਕੁਝ ਇਹਨਾਂ ਦਾ ਪਰਿਵਾਰ ਉੱਧਰ ਵੀ ਹੈ ਤੇ ਸੱਸ ਨਾਲ ਵੀ ਲਾਗੜਾ ਡਟ ਰਹੀ ਸ਼ੁਰੂ ਤੋਂ ਹੀ। ਉਹਤਨੇ ਉਹਨੂੰ ਗਲਾਂ ਲਾ ਲਾ ਕੇ ਉਹਨੂੰ ਕੁੜੀ ਨੂੰ ਵਾਪਸ ਬੁਲਾ ਲਿਆ ਜੀ ਜਦੋਂ ਆਈ ਉਦੋਂ ਤੋਂ ਚਾਹੁੰਦੀ ਸੀ ਵੀ ਕਿਸੇ ਤਰੀਕੇ ਨਾਲ ਉਹ ਤੇ ਘਰ ਲਿਆਵਾਂ ਈਵਨ ਵੀ ਜਦੋਂ ਉਹਦਾ ਛੋਟਾ ਬੇਟਾ ਆਇਆ ਨਾਨੀ ਹੋਣ ਦੇ ਨਾ ਤੇ ਉਹ ਵੇਖਣ ਤੱਕ ਨਹੀਂ ਉਹਨੂੰ ਬਾਈ ਉਹ ਲਾਹਤ ਵਿਗੜਦੇ ਗਏ ਜੀ ਤੇ ਖਿਰੀ ਉਹਨੇ ਆਪ ਦਾ ਦਾਅ ਖੇਡ ਕੇ ਕੁੜੀ ਨੂੰ ਵਾਪਸ ਬੁਲਾ ਲਿਆ 7-8 ਮਹੀਨਿਆਂ ਦਾ ਸਾਨੂੰ ਪਤਾ ਨਹੀਂ ਲੱਗਾ ਵੀ ਇਹਦੀ ਘਰ ਦੀ ਗਈ ਹੈ ਫਿਰ ਇਹਨੇ ਮੇਰੇ ਨਾਲ ਤੇ ਸਰਪੰਚ ਸਾਹਿਬ ਨਾਲ ਸਲਾਹ ਕੀਤੀ ਫਿਰ ਅਸੀਂ ਮੇਰੇ ਕਹਿਣਾ ਤਿੰਨੇ ਜਾਣੇ ਉਹਨਾਂ ਦੇ ਘਰ ਗਏ ਜੀ ਕਰੀਬ 3-4 ਘੰਟਿਆਂ ਦਾ ਅਸੀਂ ਉਹ ਹੱਥ ਜੋੜੇ ਜੀ ਪਰ ਅਸੀਂ ਹਰ ਟਾਈਮ ਭੇਜਤੀ ਕਰਉਂਦੇ ਰਹੇ ਆ ਉਹਨਾਂ ਅੱਜ ਆਜੋ ਕੱਲ ਆਜੋ ਫਿਰ ਹਫਤੇ ਬਾਅਦ ਨਹੀਂ ਦੁਬਾਰਾ ਫਿਰ ਗਏ ਆ ਉਦੋਂ ਇਹਦੇ ਬ੍ਰਦਰ ਤੇ ਭਾਬੀ ਨੇ ਵੀ ਨਾਲ ਲੈ ਕੇ ਗਏ ਉਦੋਂ ਵੀ ਸਾਨੂੰ ਕੋਈ ਲਤਬਾਣੀ ਫੜਾਈ ਗਈ ਉਸ ਟਾਈਮ ਤੇ ਬੇਟਾ ਜਿਹੜਾ ਇਹ ਇੱਕ ਵਾਰੀ ਘਰ ਲੈ ਕੇ ਆ ਚੁੱਕਿਆ ਸੀ ਇਹਨਾਂ ਸਾਡੇ ਤੇ ਕੰਪਲੇਂਟ ਕੀਤੀ ਫਿਰ ਅਸੀਂ ਇਕੱਠੇ ਹੋ ਕੇ ਜੀ ਗੁਰਦਾਸਪੁਰ ਮੇਰੇ ਕਹਿੰਦਾ ਸਦਰ ਥਾਣੇ ਗਏ ਉੱਥੇ ਉਹਨਾਂ ਨੇ ਇਹ ਡਿਮਾਂਡ ਰੱਖੀ ਵੀ ਜਿਹੜਾ ਬੇਟਾ ਆ ਉਹਨੂੰ ਵਾਪਸ ਭੇਜ ਦਿਓ ਅਸੀਂ 8 8 ਜਾਂ 10 ਦਿਨ ਦੇ ਵਿੱਚ ਵਿੱਚ ਕੁੜੀ ਨੂੰ ਭੇਜ ਦਾਂਗੇ ਨੈਕਸਟ ਡੇ ਹੀ ਇਹ ਬੇਟੇ ਨੂੰ ਛੱਡ ਗਿਆ ਜੀ ਜਿੱਦਨੇ بیٹے ਨੂੰ ਛੱਡ ਗਿਆ ਬਾਅਦ ਫਿਰ ਉਹ ਕਹਾਣੀ ਬਣ ਗਈ ਮੇਰੀ ਕੁੜੀ ਨਹੀਂ ਜਾ ਸਕਦੀ ਮੇਰੀ ਕੁੜੀ ਨੂੰ ਜੇ ਖੜਨਾ ਹੈ ਤੇ ਉਹਦਾ ਬਾਹਰ ਦਾ ਵੀਜ਼ਾ ਲਵਾ ਉਹਨੇ ਤੇਰੇ ਮਾਂ ਪਿਓ ਕੋਲ ਨਹੀਂ ਰਹਿਣਾ ਇਹ ਜਿਹੜੀ ਮੇਨ ਜਿਹੜੀ ਹੈ ਜੜ ਹੈ ਜੀ ਲੜਾਈ ਦੀ ਤੇ ਮੇਰੇ ਖਿਆਲ ਨਾਲ ਐਮਐਲਏ ਜਿਹੜੇ ਮੌਜੂਦਾ ਉੱਥੇ ਪਾੜਾ ਸਾਹਿਬ ਉਹਨਾਂ ਨੂੰ ਵੀ ਵਿੱਚ ਲੈ ਕੇ ਫੈਸਲਾ ਕੀਤਾ ਸੀ ਉਸ ਟਾਈਮ ਤੇ ਵੀ ਇਹ ਸਾਰੇ ਜਨਾਨੀ ਜਿਹੜੀ ਮੁਕਰ ਗਈ ਵੀ ਮੈਂ ਆਪਣੀ ਕੁੜੀ ਨੂੰ ਨਹੀਂ ਭੇਜਣਾ ਲੜਕੀ ਨੂੰ ਜਦੋਂ ਮਿਲੋਗੇ ਕਿਤੇ ਤੁਸੀਂ ਵੀ ਮੌਕਾ ਮਿਲਿਆ ਉਹਦਾ ਮਨ ਚ ਜਾਣ ਦੀ ਚਾਹ ਹੈਗੀ ਆ ਪਰ ਉਹਨੂੰ ਬਲੈਕਮੇਲ ਹੀ ਇੰਨਾ ਕਰਦੀ ਸੱਸ ਵੀ ਜੇ ਤੂੰ ਗਈ ਤੇ ਮੇਰੇ ਘਰ ਵਾਪਸ ਨਾ ਵੜੀ ਹੁਣ ਇਹ ਬੰਦਾ ਕਿੰਨਾ ਕੁ ਬਰਦਾਸ਼ਤ ਕਰੇ ਜੀ ਤੁਹਾਡੇ ਵੀ ਬੱਚੇ ਆ ਸਾਡੇ ਵੀ ਆ ਨਹੀਂ ਬਾਪ ਆਪਣੇ ਬੱਚਿਆਂ ਤੋਂ ਬਿਨਾ ਨਹੀਂ ਰਹਿ ਸਕਦਾ ਉਹ ਜਿਹੜੀ ਵੀਡੀਓ ਵਾਇਰਲ ਹੋ ਹੁੰਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਨੂੰ ਅਸੀਂ ਇਹ ਕਹਿੰਦੇ ਗਏ ਉਹ ਅਧਿਕਾਰੀ ਕੋਲੋਂ ਦੀ ਇਨਵੈਸਟੀਗੇਸ਼ਨ ਕਰਾਈ ਜਾਵੇ ਅਸੀਂ ਅੱਜ ਕੋਸ਼ਿਸ਼ ਕਰਦੇ ਆਂ ਕਿ ਅੱਜ ਡੀਜੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਨਕੁਆਰੀ ਮਾਰਕ ਕਰਾਉਣੇ ਆਂ ਮਤਲਬ ਕਿ ਨੀਟ ਐਂਡ ਕਲੀਨ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੇ ਵਾਕੇ ਦੋਸ਼ੀ ਆ ਤੇ ਤੇ ਪਰਚਾ ਦਰਜ ਕਰ ਦੇਣਾ ਨਹੀਂ ਤੇ ਜਿਹੜੀ ਬੱਚਿਆਂ ਦੀ ਕਸਟਡੀ ਹੈ ਇਹਦੇ ਕੋਲ ਹੀ ਰਹਿਣ ਦਿੱਤੀ ਜਾਵੇ